ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ sabri Roohani ilaj ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਬਹੁਤ ਹੀ ਵਧੀਆ ਅੱਲਾਹ ਪਾਕ ਦਾ ਨਾਮ, ਉਸ ਸੋਹਣੇ ਰੱਬ ਦਾ ਨਾਮ ਯਾਂ ਰਾਹੀਮੁ। ਇਸ ਦਾ ਵਜ਼ੀਫਾ ਜਾਂ ਆਪਾਂ ਅਮਲ ਕਹਿ ਲਓ, ਇੱਕ ਨੂਰੀ ਅਮਲ, ਰੂਹਾਨੀ ਤਾਕਤ ਹੈ, ਜੋ ਕਿ ਆਪਣੇ ਆਪ ਵਿੱਚ ਬਹੁਤ ਹੀ ਵੱਡੀ ਤਾਕਤ ਰੱਖਦਾ ਹੈ। ਤਾਂ ਕਿ ਜੋ ਇਹ ਸੋਹਣੇ ਰੱਬ ਦਾ ਨਾਮ ਯਾਂ ਰਾਹੀਮੁ ਹੈ, ਇਸ ਦਾ ਜੋ ਵੀ ਵਿਰਦ ਕਰੇਗਾ, ਜੋ ਵੀ ਕੋਈ ਇਸ ਤੋਂ ਆਪਣਾ ਕੰਮ ਕਰਵਾਉਣਾ ਚਾਹੁੰਦਾ ਹੈ, ਇਸ ਵਜ਼ੀਫੇ ਨਾਲ ਜੋ ਵੀ ਉਸ ਦੀ ਮਨ ਦੀ ਇੱਛਾ ਹੈ, ਉਹ ਰੱਬੁਲ ਆਲਮੀਨ ਜ਼ਰੂਰ ਹੀ ਉਸ ਦੀ ਪੂਰੀ ਕਰੇਗਾ। ਪਰ ਸੱਚੇ ਦਿਲ ਨਾਲ ਇਸ ਵਜ਼ੀਫੇ ਨੂੰ ਜੋ ਬੰਦਾ ਕਰੇਗਾ, ਦੁਨੀਆ ਦਾ ਹੋਰ ਕੋਈ ਅਮਲ ਵੀ ਉਸ ਨੂੰ ਕਰਨ ਦੀ ਲੋੜ ਨਹੀਂ ਹੈ। ਸਿਰਫ ਇਹੀ ਇੱਕ ਵਜ਼ੀਫਾ ਐਸਾ ਹੈ ਜੋ ਕਿ ਉਸ ਦੀ ਜ਼ਿੰਦਗੀ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਦਾ ਹੈ। ਪਰ ਇਹ ਹੈ ਕਿ ਸੱਚੇ ਮਨ ਨਾਲ ਹੀ ਇਸ ਨੂੰ ਕਰਨਾ ਚਾਹੀਦਾ ਹੈ। ਹੁਣ ਇਸ ਦੀ ਵਿਧੀ ਸੁਣ ਲਵੋ। ਇਸ ਦੀ ਵਿਧੀ ਇਸ ਤਰ੍ਹਾਂ ਹੈ ਕਿ ਇਸ ਵਜ਼ੀਫੇ ਨੂੰ ਯਾਂ ਰਾਹੀਮੁ ਨੂੰ, ਜਿਸ ਦਾ ਮਤਲਬ ਹੁੰਦਾ ਹੈ ਇਹ ਮਿਹਰਬਾਨ, ਮਿਹਰਬਾਨ, ਮਿਹਰ ਕਰਨ ਵਾਲਾ, ਇਸ ਦਾ ਮਤਲਬ ਹੁੰਦਾ ਹੈ। ਇਸ ਸੋਹਣੇ ਵਜ਼ੀਫੇ ਨੂੰ ਇਸ ਨੂੰ ਪੰਜ ਸੌ ਵਾਰ ਦਿਨ ਵਿੱਚ ਪੜ੍ਹਨਾ ਹੈ। ਚਾਹੇ ਤੁਸੀਂ ਸੁਬਾਹ ਦੇ ਟਾਈਮ ਪੜ੍ਹੋ ਜਾਂ ਤੁਸੀਂ ਸ਼ਾਮ ਦੇ ਟਾਈਮ ਪੜ੍ਹੋ। ਪੜ੍ਹਨ ਤੋਂ ਪਹਿਲਾਂ ਪਾਕ ਸਾਫ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਰੱਬ ਦਾ ਨਾਮ ਲੈਣਾ ਹੈ, ਪਾਕ ਸਾਫ਼ ਹੋ ਕੇ ਹੀ ਲੈਣਾ ਚਾਹੀਦਾ ਹੈ। ਜਾਂ ਥੱਲੇ ਆਸਣ ਵਿਛਾ ਕੇ ਵੀ ਤੁਸੀਂ ਬੈਠ ਸਕਦੇ ਹੋ। ਜੋ ਮੁਸਲਮਾਨ ਵੀਰ ਨੇ, ਉਹ ਮੁਸੱਲੇ 'ਤੇ ਬੈਠ ਕੇ ਵੀ ਕਰ ਸਕਦੇ ਹਨ। ਅਤੇ ਆਪਣਾ ਰੁੱਖ ਪੱਛਮ ਦਿਸ਼ਾ ਵੱਲ ਹੋਣਾ ਜ਼ਰੂਰੀ ਹੈ। ਸਿਰ ਢੱਕ ਕੇ ਬੈਠਣਾ ਹੈ, ਜੋ ਕਿ ਬਹੁਤ ਜ਼ਰੂਰੀ ਹੈ। ਸਿਰ ਉੱਪਰ ਰੁਮਾਲ ਜਾਂ ਪਰਨਾ ਜਾਂ ਕੋਈ ਵੀ ਕੱਪੜਾ ਜਾਂ ਟੋਪੀ ਸਿਰ ਦੇ ਉੱਤੇ ਹੋਣੀ ਲਾਜ਼ਮੀ ਹੈ। ਅਤੇ ਜ਼ਿਆਦਾ ਕੋਸ਼ਿਸ਼ ਕਰਿਓ ਕਿ ਜ਼ਿਆਦਾਤਰ ਕੁੜਤਾ ਪਜਾਮਾ ਪਾ ਕੇ ਹੀ ਇਸ ਅਮਲ ਨੂੰ ਕਰਨਾ ਹੈ। ਅਮਲ ਕਰਨ ਵੇਲੇ ਕੋਲੇ ਥੋੜ੍ਹੀ ਸੀ ਖੁਸ਼ਬੂ ਵਗੈਰਾ ਜ਼ਰੂਰ ਲਗਾ ਲਿਆ ਕਰੋ, ਕੋ ਆਪਣੇ ਕੱਪੜਿਆਂ 'ਤੇ ਵੀ ਅਤਰ ਸੈਂਟ ਵਗੈਰਾ ਜ਼ਰੂਰ ਲਾਇਆ ਕਰੋ। ਅਤੇ ਅਗਰਬੱਤੀ ਵੀ ਲਾਉਣੀ ਜ਼ਰੂਰੀ ਹੈ। ਕੋਈ ਚਿਰਾਗ ਜਾਂ ਕੁਛ ਹੋਰ ਲਾਉਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਪੱਛਮ ਵੱਲ ਮੂੰਹ ਕਰਕੇ ਬੈਠ ਕੇ ਇਸ ਵਜ਼ੀਫੇ ਨੂੰ ਪੰਜ ਸੌ ਵਾਰ ਪੜ੍ਹ ਸਕਣਾ ਪੜ੍ਹਨਾ ਹੈ, ਜੋ ਕਿ ਇਹ ਇਕਤਾਲੀ ਦਿਨ ਦਾ ਹੋਵੇਗਾ। ਜੇ ਕਿਸੇ ਵੀਰ ਤੋਂ ਕੋਈ ਟਾਈਮ ਦੀ ਪਾਬੰਦੀ ਨਹੀਂ ਹੁੰਦੀ ਹੈ, ਉਹ ਕਿਸੇ ਵੀ ਟਾਈਮ ਪੜ੍ਹ ਸਕਦਾ ਹੈ, ਪਰ ਪਾਕ ਸਾਫ਼ ਹੋ ਕੇ ਹੀ ਪੜ੍ਹੇ ਅਤੇ ਥੱਲੇ ਬੈਠ ਕੇ ਹੀ ਪੜ੍ਹੇ, ਨਾ ਕਿ ਤੁਰਦਾ ਫਿਰਦਾ, ਚੱਲਦਾ ਫਿਰਦਾ, ਕੰਮ ਕਾਰ ਕਰਦਾ। ਕਈ ਇਸ ਤਰ੍ਹਾਂ ਦੇ ਵੀਰ ਹੁੰਦੇ ਹਨ ਜੋ ਕਹਿੰਦੇ ਹਨ ਕਿ ਰੱਬ ਦਾ ਨਾਮ ਹੈ, ਜਦੋਂ ਜੀਅ ਕਰੇ ਤਾਂ ਲੈ ਲੈਣਾ ਚਾਹੀਦਾ ਹੈ। ਤੁਸੀਂ ਕਿਸੇ ਵੀ ਹਾਲਤ ਵਿੱਚ ਹੋਵੋ, ਪਰ ਉਹ ਇੱਕ ਵਿਰਦ ਹੁੰਦਾ ਹੈ। ਜੋ ਇਹ ਵਜ਼ੀਫੇ ਦਾ ਅਮਲ ਹੈ, ਜੋ ਆਪਾਂ ਉਸ ਸੱਚੇ ਰੱਬ ਅੱਗੇ ਅਰਦਾਸ ਫਰਿਆਦ ਕਰਨੀ ਹੈ, ਆਪਾਂ ਪਾਕ ਸਾਫ਼ ਹੋ ਕੇ ਹੀ ਉਸ ਅੱਗੇ ਨਿਮਰਤਾ ਨਾਲ ਝੁੱਕ ਕੇ ਹੀ ਕਰਨੀ ਹੈ, ਤਾਂ ਕਿ ਰੱਬ ਵੀ ਪਾਕ ਸਾਫ਼ ਰਹਿਣ ਵਾਲਿਆਂ ਨੂੰ ਪਸੰਦ ਕਰਦਾ ਹੈ।
ਇਸ ਕਰਕੇ ਆਪਾਂ ਨੂੰ ਵੀ ਇਹ ਚਾਹੀਦਾ ਹੈ, ਜੋ ਵੀ ਵੀਰ ਇਸ ਅਮਲ ਨੂੰ ਕਰੇਗਾ, ਇਕਤਾਲੀ ਦਿਨ ਦਾ ਅਮਲ ਹੋਵੇਗਾ ਔਰ ਪੰਜ ਸੌ ਵਾਰ ਪੜ੍ਹਨਾ ਹੋਵੇਗਾ। ਇਸ ਦੇ ਫਾਇਦੇ ਬਹੁਤ ਸਾਰੇ ਹਨ, ਜਿਸ ਤਰ੍ਹਾਂ ਕਿ ਆਪਣਾ ਕਿਸੇ ਦਾ ਕੋਈ ਕੰਮਕਾਰ ਨਹੀਂ ਚੱਲਦਾ, ਉਹ ਬਹੁਤ ਪਰੇਸ਼ਾਨ ਹੈ, ਜਾਂ ਕੋਈ ਦੁਕਾਨਦਾਰ ਹੈ, ਉਸ ਦਾ ਕੋਈ ਕੰਮਕਾਰ ਨਹੀਂ ਚੱਲਦਾ, ਉਹ ਵੀ ਪਰੇਸ਼ਾਨ ਹੈ, ਜਾਂ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਜਿੱਧਰ ਨੂੰ ਵੀ ਜਾਂਦਾ ਹੈ, ਉਸ ਦੇ ਸਾਰੇ ਕੰਮ ਹੀ ਬੰਦ ਹੋ ਜਾਂਦੇ ਹਨ, ਜਾਂ ਕਿਸੇ ਤੋਂ ਪੈਸਾ ਧੇਲਾ ਲੈਣਾ ਹੈ ਤਾਂ ਉਹ ਵੀ ਵਾਪਸ ਨਹੀਂ ਮਿਲਦਾ, ਅਤੇ ਜੇ ਕਿਸੇ ਤੋਂ ਕਰਜ਼ ਵੀ ਲੈਣਾ ਹੈ ਉਹ ਵੀ ਆਪਾਂ ਨੂੰ ਨਹੀਂ ਮਿਲਦਾ। ਉਹਨਾਂ ਹਾਲਾਤਾਂ ਵਿੱਚ ਇਹ ਅਮਲ ਬਹੁਤ ਹੀ ਕਾਰਗਰ ਹੈ। ਇਸ ਅਮਲ ਨੂੰ ਕਰਕੇ ਵੇਖੋ, ਬਹੁਤ ਹੀ ਲਾਜਵਾਬ ਰਿਜ਼ਲਟ ਹੈ। ਅਤੇ ਇਕਤਾਲੀ ਦਿਨ ਦਾ ਅਮਲ ਹੈ, ਤੁਹਾਨੂੰ ਗਿਆਰਾਂ ਦਿਨ ਤੋਂ ਹੀ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਪਰ ਸ਼ਰਤ ਇਹ ਹੈ ਕਿ ਪਾਕ ਸਾਫ਼ ਹੋ ਕੇ ਸੱਚੇ ਮਨ ਨਾਲ ਅਰਦਾਸ ਬੇਨਤੀ ਕਰਨੀ ਹੈ, ਵਜ਼ੀਫਾ ਪੜ੍ਹਨਾ ਹੈ। ਇਸ ਤੋਂ ਇਲਾਵਾ ਹੋਰ ਕੁਛ ਨਹੀਂ ਪੜ੍ਹਨਾ, ਸਿਰਫ ਇਹ ਵਜ਼ੀਫਾ ਹੀ ਪੜ੍ਹਨਾ ਹੈ ਅਤੇ ਅੱਗੇ ਪਿੱਛੇ ਕੁਛ ਨਹੀਂ ਪੜ੍ਹਨਾ ਹੈਗਾ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਰੱਬ ਸੋਹਣੇ ਰੱਬ ਨੇ ਤੁਹਾਨੂੰ ਕਿੱਥੋਂ ਕਿੱਥੋਂ ਰਿਜ਼ਕ ਦੇਣਾ ਹੈ, ਕਿੱਥੋਂ ਕਿੱਥੋਂ ਤੁਹਾਡੇ ਕੰਮ ਬਣ ਜਾਣੇ ਹਨ, ਤੁਹਾਨੂੰ ਗੁਮਾਨ ਵੀ ਨਹੀਂ ਹੋਣਾ। ਇਸ ਚੀਜ਼ ਦਾ ਇੰਨਾ ਹੀ ਬਹੁਤ ਤਕੜਾ ਅਸਰ ਹੁੰਦਾ ਹੈ। ਇਸ ਸੋਹਣੇ ਰੱਬ ਦੇ ਨਾਮ ਦੀ ਬਰਕਤ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ, ਜੋ ਵੀ ਤੁਹਾਡੀਆਂ ਖੁਆਇਸ਼ਾਂ ਸਭ ਕੁਛ ਪੂਰਾ ਹੋ ਜੂ। ਜੋ ਵੀ ਵੀਰ ਕਰਨਾ ਚਾਹੁੰਦਾ ਹੈ, ਇਸ ਨੂੰ ਪਾਕ ਸਾਫ ਨਾਲ ਇਸ ਵਜ਼ੀਫੇ ਨੂੰ ਕਰ ਸਕਦਾ ਹੈ। ਅਤੇ ਅਸੀਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੇ ਵਜ਼ੀਫੇ, ਕਲਾਮ, ਮੰਤਰ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲੈਣਾ।